ਪੰਜਾਬ ਸਰਕਾਰ ਟਰੋਪੀਆਂ ਵੇਚਣ ਨਹੀਂ ਪ੍ਰਾਪਰਟੀ ਦੇ ਨਾਂ ਵੇਚ ਕੇ ਪੈਸਾ ਹਜਮ ਕਰਨਾ ਚਾਹੁੰਦੀ ਹੈ ਜੀ ਹੈਰਾਨ ਰਹਿ ਜੋ ਮੇਰੇ ਕੋਲ ਇਹ ਲਿਸਟ ਆਈ ਹੈ ਪ੍ਰਿੰਟਿੰਗ ਪ੍ਰੈਸ ਪਟਿਆਲੇ ਵਾਲੀ ਵੇਚਣ ਲੱਗੇ ਆ ਇੱਕ ਵੈਟਰਰੀ ਹਸਪੀਟਲ ਵੇਚਣ ਲੱਗੇ ਆ ਸ਼ੂਗਰ ਮਿੱਲ ਵੇਚਣ ਲੱਗੇ ਆ ਪੀ ਡਬਲਯੂ ਡੀ ਗੈਸਟ ਹਾਊਸ ਵੇਚਣ ਲੱਗੇ ਆ ਤੇ ਇੱਕ ਬਹੁਤ ਵਧੀਆ ਮੰਡੀ 에ਰ ਕੰਡੀਸ਼ਨ ਆਪਣੀ ਮਾਰਕ ਆਪਣੇ ਮੰਡੀ ਬੋਰਡ ਵੱਡੇ ਪੱਲਸਾਨ ਬਣਾਈ ਸੀ ਮਹਾਲੀ ਜਿੱਥੇ ਆਪਣੇ سارے ਇਲਾਕੇ ਦਾ ਪੰਜਾਬ ਦੇ ਅਸਲਾ ਉਥੇ ਆ ਸਕਣ एयर कंडीशन ਸਬਜੀ ਦੀ ਮਾਰਕਟ ਇੱਥੋਂ ਐਕਸਪੋਰਟ ਹੋ ਸਕੇ ਐਡੇ ਪਾਗਲ ਹੈ ਉਹਨੇ ਮੰਡੀ ਵੇਚਣ ਲੱਗੇ ਇਹ ਤੋਂ ਇਹਨੂੰ ਹੋਕ ਹੀ ਗਿਆ ਮੈਨੂੰ ਲੱਗਦਾ ਇਹ ਤੋਂ ਮਾੜੀ ਸਰਕਾਰ ਹੋ ਨਹੀਂ ਸਕਦੀ ਮੈਂ ਚੇਤਾਵਨੀ ਦੇਣਾ ਚਾਹਣਾ ਆ ਕਿਸੇ ਜੀ ਨੂੰ ਅਸੀਂ ਵੇਚਣ ਨਹੀਂ ਦੇਵਾਂਗੇ ਆ ਜਾਇਦਾਦ ਪੰਜਾਬ ਦੇ ਲੋਕਾਂ ਦੀ ਹੈ ਆ ਦਿੱਲੀ ਵਾਲਿਆਂ ਦੀ ਨਹੀਂ ਐ ਜੇ ਗਲਤੀ ਨਾ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਮੌਕਾ ਦਿੱਤਾ ਸਰਕਾਰ ਦਾ ਮਤਲਬ ਨਹੀਂ ਐ ਕਿ ਤੂੰ ਸਾਰਾ ਕੁਝ ਵੇਚ ਤੋ ਇੱਥੋਂ ਦਾ ਆ ਵੇਚ ਕੇ ਜਿਨ੍ਹਾਂ ਨੂੰ ਵੇਚ ਰਿਹਾ ਉਹਨਾਂ ਨਾਲ ਸੌਦਾ ਕਰੀ ਬੈਠੇ ਐ ਕਿ ਇੰਨਾ ਸਸਤਾ ਤੁਹਾਨੂੰ ਵੇਚ ਦਾਂਗੇ ਇੰਨਾ ਪੈਸਾ ਸਾਨੂੰ ਦੇ ਦਿਓ ਤੂੰ ਉਹੀ ਕਹਿਣਾ ਚਾਹਣਾ ਇਹ ਪਹਿਲੇ ਤਾਂ 12000 ਕਰੋੜ ਰੁਪਏ ਛੱਕ ਗਏ ਜਿਹੜਾ ਗਰੀਬਾਂ ਦੇ ਪੈਸੇ ਆਉਣਾ ਸੀ ਬਲੱਡ ਵਾਲਾ ਉਹਦਾ ਹਿਸਾਬ ਨਹੀਂ ਤੇਰੇ ਉਹਨਾਂ ਵੇਚ ਕੇ ਆ ਛੱਕਣਾ ਚਾਹੁੰਦੇ ਐ ਸ਼੍ਰੋਮਣੀ ਅਕਾਲੀ ਦਲ ਨਹੀਂ ਹੁੰਦਊਗਾ ਪੰਜਾਬ ਸਰਕਾਰ ਆਪਿਆ ਵੇਚ ਨਹੀਂ ਪ੍ਰਾਪਰਟੀ ਦੇ ਨਾਂ ਵੇਚ ਕੇ ਪੈਸਾ ਹਜਮ ਕਰਨਾ ਚਾਹੁੰਦੀ ਹੈ ਜੀ ਹੈਰਾਨ ਰਹਿ ਜੋ ਮੇਰੇ ਕੋਲ ਇਹ ਲਿਸਟ ਆਈ ਹੈ ਪ੍ਰਿੰਟਿੰਗ ਪ੍ਰੈਸ ਪਟਿਆਲੇ ਵਾਲੀ ਵੇਚਣ ਲੱਗੇ ਆ ਇੱਕ ਵੈਟਰਨਰੀ ਹਸਪੀਟਲ ਵੇਚਣ ਲੱਗੇ ਆ 슈ਗਰ ਮਿਲ ਵੇਚਣ ਲੱਗੇ ਆ ਪੀ ਡਬਲਯੂ ਡੀ ਗੈਸਟ ਹਾਊਸ ਵੇਚਣ ਲੱਗੇ ਆ ਤੇ ਇੱਕ ਬਹੁਤ ਵਧੀਆ ਮੰਡੀ ਇਰਕ ਨਿਸ਼ਨ ਆਪਣੀ ਮਾਰਕ ਆਪਣੇ ਮੰਡੀ ਬੋਰਡ ਵੱਡੇ ਪਾਲਸਾਨ ਪ੍ਰਾਈਸੀ ਮਾਲੀ ਜਿੱਥੇ ਆਪਣੇ ਸਾਰੇ ਇਲਾਕੇ ਦਾ ਪੰਜਾਬ ਦੇ ਅਸਲਾ ਉਥੇ ਆ ਸਕਣ ਨੇਰ ਕਮਿਸ਼ਨ ਸਬਜੀ ਦੀ ਮਾਰਕਟ ਇੱਥੋਂ ਐਕਸਪੋਰਟ ਹੋ ਸਕੇ ਐਡੇ ਪਾਗਲ ਹੈ ਉਹਨੇ ਮੰਡੀ ਵਿੱਚ ਲੱਗੇ ਇਹ ਤੋਂ ਇਹਨੂੰ ਹੋਖ ਹੀ ਗਿਆ ਮੈਨੂੰ ਲੱਗਦਾ ਇਹ ਤੋਂ ਮਾੜੀ ਸਰਕਾਰ ਹੋ ਨਹੀਂ ਸਕਦੀ ਮੈਂ ਚੇਤਾਵਨੀ ਦੇਣਾ ਚਾਹਣਾ ਆ ਕਿਸੇ ਚੀਜ਼ ਨੂੰ ਅਸੀਂ ਵੇਚਣ ਨਹੀਂ ਦੇਵਾਂਗੇ ਆ ਜਾਇਦਾਦ ਪੰਜਾਬ ਦੇ ਲੋਕਾਂ ਦੀ ਹੈ ਆ ਦਿੱਲੀ ਵਾਲਿਆਂ ਦੀ ਨਹੀਂ ਹੈ ਜੇ ਗਲਤੀ ਨਾ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਮੌਕਾ ਦਿੱਤਾ ਸਰਕਾਰ ਦਾ ਮਤਲਬ ਨਹੀਂ ਹੈ ਕਿ ਤੂੰ ਸਾਰਾ ਕੁਝ ਵੇਚ ਤੂੰ ਇੱਥੋਂ ਦਾ ਆ ਵੇਚ ਕੇ ਜਿਨ੍ਹਾਂ ਨੂੰ ਵੇਚ ਰਿਹਾ ਉਹਨਾਂ ਨਾਲ ਸੌਦਾ ਕਰੀ ਬੈਠਿਆ ਹੈ ਕਿ ਇੰਨਾ ਸਸਤਾ ਤੁਹਾਨੂੰ ਵੇਚ ਦਾਂਗੇ ਇੰਨਾ ਪੈਸਾ ਸਾਨੂੰ ਦੇ ਦਿਓ ਤੂੰ ਉਹੀ ਕਹਿਣਾ ਚਾਹੁੰਦਾ ਹੈ ਪਹਿਲੇ ਤਾਂ 12000 ਕਰੋੜ ਰੁਪਏ ਛੱਕ ਕੇ ਜਿਹੜਾ ਗਰੀਬਾਂ ਦਾ ਪੈਸਾ ਆਉਣਾ ਸੀ ਬਲੱਡ ਨਾਲ ਉਹਦਾ ਹਿਸਾਬ ਨਹੀਂ ਦੇ ਰਹੇ ਉਹਨਾਂ ਵੇਚ ਕੇ ਆ ਛੱਕਣਾ ਚਾਹੁੰਦੇ ਹੈ ਸ਼੍ਰੋਮਣੀ ਅਕਾਲੀ ਦਲ ਨਹੀਂ ਹੁੰਦਊਗਾ ਪੰਜਾਬ ਸਰਕਾਰ ਪ੍ਰੋਪਰਿਆ ਵੇਚ ਨਹੀਂ ਪ੍ਰੋਪਰਟੀ ਦੇ ਨਾਂ ਵੇਚ ਕੇ ਪੈਸਾ ਹਜਮ ਕਰਨਾ ਚਾਹੁੰਦੀ ਹੈ ਜੀ ਹੈਰਾਨ ਰਹਿ ਜੋ ਮੇਰੇ ਕੋਲ ਇਹ ਲਿਸਟ ਆਈ ਹੈ ਪ੍ਰਿੰਟਿੰਗ ਪ੍ਰੈਸ ਪਟਿਆਲੇ ਵਾਲੀ ਵੇਚਣ ਲੱਗੇ ਆ ਇੱਕ ਵੈਟਰਰੀ ਹਸਪੀਟਲ ਵੇਚਣ ਲੱਗੇ ਆ ਸ਼ੂਗਰ ਮਿੱਲ ਵੇਚਣ ਲੱਗੇ ਆ ਪੀ ਡਬਲਯੂ ਡੀ ਗੈਸਟ ਹਾਊਸ ਵੇਚਣ ਲੱਗੇ ਆ ਤੇ ਇੱਕ ਬਹੁਤ ਵਧੀਆ ਮੰਡੀ 에ਰ ਕੰਡੀਸ਼ਨ ਆਪਣੀ ਮਾਰਕ ਆਪਣੇ ਮੰਡੀ ਬੋਰਡ ਵੱਡੇ ਬਾਲਸਾਨ ਬਣਾਈ ਸੀ ਮਹਾਲੀ ਜਿੱਥੇ ਆਪਣੇ ਸਾਰੇ ਇਲਾਕੇ ਦਾ ਪੰਜਾਬ ਦੇ ਅਸਲਾ ਉਥੇ ਆ ਸਕਣ ਨੇਰ ਕਮਿਸ਼ਨ ਸਬਜੀ ਦੀ ਮਾਰਕਟ ਇੱਥੋਂ ਐਕਸਪੋਰਟ ਹੋ ਸਕੇ ਐਡੇ ਪਾਗਲ ਹੈ ਉਹਨੇ ਮੰਡੀ ਵਿੱਚ ਲੱਗੇ ਇਹ ਤੋਂ ਇਹਨੂੰ ਹੋਖੀ ਗਿਆ ਇਹਨੂੰ ਲੱਗਦਾ ਇਹ ਤੋਂ ਮਾੜੀ ਸਰਕਾਰ ਹੋ ਨਹੀਂ ਸਕਦੀ ਮੈਂ ਚੇਤਾਵਨੀ ਦੇਣਾ ਚਾਹਣਾ ਆ ਕਿਸੇ ਜੀ ਨੂੰ ਅਸੀਂ ਵੇਚਣ ਨਹੀਂ ਦੇਵਾਂਗੇ ਆ ਜਾਇਦਾਦ ਪੰਜਾਬ ਦੇ ਲੋਕਾਂ ਦੀ ਹੈ ਆ ਦਿੱਲੀ ਵਾਲਿਆਂ ਦੀ ਨਹੀਂ ਐ ਜੇ ਗਲਤੀ ਨਾ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਮੌਕਾ ਦਿੱਤਾ ਸਰਕਾਰ ਦਾ ਮਤਲਬ ਨਹੀਂ ਐ ਕਿ ਤੂੰ ਸਾਰਾ ਕੁਝ ਵੇਚ ਦੋ ਇੱਥੋਂ ਦਾ ਆ ਵੇਚ ਕੇ ਜਿਹਨੂੰ ਵੇਚ ਰਿਹਾ ਉਹ ਨਾਲ ਸੌਦਾ ਕਰੀ ਬੈਠੇ ਐ ਕਿ ਇੰਨਾ ਸਸਤਾ ਤੁਹਾਨੂੰ ਵੇਚ ਦਾਂਗੇ ਇੰਨਾ ਪੈਸਾ ਸਾਨੂੰ ਦੇ ਦਿਓ ਤੂੰ ਉਹੀ ਕਹਿਣਾ ਚਾਹਣਾ ਇਹ ਪਹਿਲੇ ਤਾਂ 12000 ਕਰੋੜ ਰੁਪਏ ਛੱਕ ਕੇ ਜਿਹੜਾ ਗਰੀਬਾਂ ਦਾ ਪੈਸਾ ਆਉਣਾ ਸੀ ਬਲੱਡ ਜਾਲਾ ਉਹਦਾ ਹਿਸਾਬ ਨਹੀਂ ਦੇਰੇ ਉਹਨਾਂ ਵੇਚ ਕੇ ਆ ਛੱਕਣਾ ਚਾਹੁੰਦੇ ਐ ਸ਼੍ਰੋਮਣੀ ਅਕਾਲੀ ਦਲ ਨਹੀਂ ਹੁੰਦਊਗਾ